ਇਲੈਕਸ਼ਨ ਨੇੜੇ ਨੇ, ਐਲਾਨ ਹੋ ਚੁੱਕਿਆ ਤੇ ਜਿਹੜੀ ਵਿਰੋਧੀ ਪਾਰਟੀਆਂ ਨੇ ਭਾਜਪਾ ਤੇ ਦੋਸ਼ ਲਾਉਂਦੀਆਂ ਨੇ ਕਿ ਭਾਜਪਾ ਦੇਸ਼ ਦੇ ਅੰਦਰ ਲੋਕਤੰਤਰ ਖਤਮ ਕਰਨਾ ਚਾਹੁੰਦੀ ਹੈ।
ਦੇਖੋ, ਜਿਹੜੀ ਇਹ ਵਿਰੋਧੀ ਪਾਰਟੀਆਂ ਇਹ ਦੋਸ਼ ਆਰੋਪ ਲਗਾ ਰਹੀਆਂ, ਇਹ ਬਿਲਕੁਲ ਨਿਰਾਧਾਰ ਤੇ ਝੂਠ ਹੈਗੀ ਹੈ। ਔਰ ਮੈਂ ਇਹ ਇਹ ਗੱਲ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਜਿਹੜੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਜਿਹੜੀ ਇਹ ਅੱਜ ਇਹ ਗ੍ਰਿਫਤਾਰੀ ਹੋਈ ਹੈ, ਇਹ ਨੌ ਦਸ ਸੰਮਨ ਤੋਂ ਬਾਅਦ ਹੋਈ ਹੈ, ਈਡੀ ਵੱਲੋਂ ਦਿੱਤੇ ਗਏ ਸੀਗੇ। ਮੇਰਾ ਮੈਂ ਕੱਲ੍ਹ ਵੀ ਇੱਕ ਕਿਸੇ ਮੀਡੀਆ ਚੈਨਲ ਦੇ ਰਾਹੀਂ ਇਹ ਸਵਾਲ ਪੁੱਛਣ ਦੀ ਕੋਸ਼ਿਸ਼ ਕੀਤੀ ਆਪ ਦੇ ਲੋਕ ਨੇਤਾਵਾਂ ਨੂੰ ਕਿ ਜੇ ਅਰਵਿੰਦ ਕੇਜਰੀਵਾਲ ਜੀ ਬਿਲਕੁਲ ਸਹੀ ਸਨ ਤਾਂ ਉਹ ਪਹਿਲੇ ਸੰਮਨ ਦੇ ਵਿੱਚ ਕਿਉਂ ਨਹੀਂ ਈਡੀ ਦੇ ਸਾਹਮਣੇ ਪੇਸ਼ ਹੋਏ? ਕਿਧਰੇ ਨਾ ਕਿਧਰੇ ਇੱਥੇ ਉਹਨਾਂ ਦੀ ਜਿਹੜੀ ਹੈਗੀ ਹੈ, ਜਿਹੜੀ ਉਹਨਾਂ ਦੀ ਸਟ੍ਰੈਟਜੀ ਹੈ ਅਰੈਸਟ ਦੀ, ਉਹ ਵੀ ਉਜਾਗਰ ਹੁੰਦੀ ਹੈ।
ਪਰ ਜਿਹੜੇ ਵਿਰੋਧੀ ਧਿਰ ਆ, ਉਹ ਕਹਿੰਦੇ ਜਿਹੜੀ ਭਾਜਪਾ ਉਹ ਈਡੀ ਸੀਬੀਆਈ ਨੂੰ ਆਪ ਵੋਟਾਂ ਲੁੱਟਣ ਵਾਸਤੇ ਵਰਤ ਰਹੀ ਹੈ, ਵਿਰੋਧੀਆਂ ਨੂੰ ਦਬਾ ਦਬਕਾ ਰਹੀ ਹੈ।
ਔਰ ਅਗਲੇ ਵੀ ਮੈਂ ਸਮਝਦਾ, ਦਾਅਵੇ ਨਾਲ ਕਹਿੰਦਾ ਕਿ ਜਿਹੜਾ ਅਗਲੇ ਪੰਜ ਸਾਲ ਮੋਦੀ ਗੌਰਮੈਂਟ ਦਾ ਤੀਜੀ ਵਾਰ ਵੀ ਜਿਹੜਾ ਹੈਗਾ ਉਹ ਆਗਾਜ਼ ਬਹੁਤ ਜਲਦੀ ਹੋਏਗਾ ਇਸ ਚੁਣਾਵ ਦੇ ਮਾਧਿਅਮ ਦੇ ਨਾਲ।
ਪਰ ਵਿਰੋਧੀ ਸ਼ੰਕਾ ਜ਼ਾਹਰ ਕਰਦੇ ਆ, ਕਹਿੰਦੇ ਜੇ ਇਸ ਵਾਰ ਭਾਜਪਾ ਆ ਗਈ, ਉਸ ਮੁੜ ਕੇ ਦੇਸ਼ ਦੇ ਅੰਦਰ ਇਲੈਕਸ਼ਨ ਨਹੀਂ ਹੋਣੀ।
ਹੋ ਸਕਦਾ ਭਵਿੱਖ ਦੇ ਵਿੱਚ ਕਿ ਇੱਕ ਹੀ ਚੋਣ ਹੋਏਗਾ, ਜਿਵੇਂ ਇੱਕ ਦੇਸ਼ ਇੱਕ ਚੋਣ ਦੀ ਜਿਹੜੀ ਸੋਚ ਹੈਗੀ ਹੈ, ਉਸ 'ਤੇ ਜ਼ਰੂਰ ਪਾਰਟੀ ਦੀ ਹੈਗੀ ਹੈ ਕਿ ਹੋਣੀ ਚਾਹੀਦੀ ਹੈ, ਕਿਉਂਕਿ ਆਏ ਦਿਨ ਕਿਧਰੇ ਨਾ ਕਿਧਰੇ ਜਦੋਂ ਇਲੈਕਸ਼ਨ ਆਉਂਦੇ ਰਹਿੰਦੇ, ਹਜੇ ਸਾਲ ਵੀ ਨਹੀਂ ਬੀਤਦਾ, ਕਦੀ ਕੋਈ ਇਲੈਕਸ਼ਨ ਆ ਗਿਆ, ਮੈਂਬਰ ਪਾਰਲੀਮੈਂਟ ਆ ਗਈ, ਐਮ ਐਲ ਏ ਆ ਗਈ, ਫਿਰ ਕੌਂਸਲਰ ਆ ਗਈ, ਫਿਰ ਕੋਈ ਹੋਰ ਚੋਣ ਆ ਗਈ, ਜ਼ਿਲ੍ਹਾ ਪਰਿਸ਼ਦ ਚੋਣ ਆ ਗਈ। ਲੋਕਾਂ ਦਾ ਜਿਹੜਾ ਹੈਗਾ ਕਿ ਮਤਲਬ ਟਾਈਮ ਵੀ ਵੇਸਟ ਹੁੰਦਾ ਹੈ, ਲੋਕਾਂ ਪੈਸਾ ਵੀ ਵੇਸਟ ਹੁੰਦਾ ਹੈ ਪਾਰਟੀਆਂ ਦਾ। ਇਸ ਕਰਕੇ ਮੇਰੇ ਹਿਸਾਬ ਨਾਲ ਇਹ ਦੇਸ਼ ਹਿੱਤ ਵਾਸਤੇ ਹੈਗਾ ਕਿ ਇੱਕ ਦੇਸ਼ ਇੱਕ ਚੋਣ ਹੋਵੇ ਤਾਂ ਬਹੁਤ ਅੱਛੀ ਗੱਲ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime Tv ਵੇਖ ਰਹੇ ਹੋ। ਦੇਸ਼ ਦੇ ਅੰਦਰ ਲੋਕ ਸਭਾ ਵੋਟਾਂ ਦਾ ਐਲਾਨ ਹੋ ਚੁੱਕਿਆ ਹੈ ਤੇ ਸਾਰੀਆਂ ਹੀ ਸਿਆਸੀ ਧਿਰਾਂ ਜਿੱਤ ਦਾ ਦਾਅਵਾ ਵੀ ਕਰਦੀਆਂ ਨੇ। ਬਹੁਤ ਸਾਰੇ ਗੱਠਜੋੜ ਨਵੇਂ ਬਣ ਰਹੇ ਨੇ, ਬਹੁਤ ਜ਼ਿਆਦਾ ਸਾਰੇ ਗੱਠਜੋੜ ਟੁੱਟ ਰਹੇ ਨੇ, ਕੋਈ ਪਾਰਟੀਆਂ ਬਦਲ ਰਿਹਾ, ਕੋਈ ਚੋਣਾਂ ਲੜਨ ਦੀ ਤਿਆਰੀ ਕਰ ਰਿਹਾ। ਇੱਕ ਨਵਾਂ ਇੰਡੀਆ ਗੱਠਜੋੜ ਹੋਂਦ ਦੇ ਵਿੱਚ ਆਇਆ ਸੀਗਾ ਤੇ ਅਰਵਿੰਦ ਕੇਜਰੀਵਾਲ ਜਿਹੜੇ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ, ਸ਼ਰਾਬ ਘੁਟਾਲੇ ਦੇ ਵਿੱਚ ਈਡੀ ਦੇ ਗ੍ਰਿਫਤ ਦੇ ਵਿੱਚ ਨੇ ਤੇ ਜਿਹੜੀ ਵਿਰੋਧੀ ਧਿਰ ਹੈ ਭਾਜਪਾ ਤੇ ਦੋਸ਼ ਲਾਉਂਦੀ ਹੈ ਕਿ ਜਿਹੜੀ ਭਾਜਪਾ ਤਾਨਾਸ਼ਾਹ ਹੋ ਗਈ ਹੈ ਤੇ ਭਾਜਪਾ ਦੇਸ਼ ਦੇ ਅੰਦਰ ਲੋਕਤੰਤਰ ਨੂੰ ਖਤਮ ਕਰਨਾ ਚਾਹੁੰਦੀ ਹੈ। ਇਸ ਮੁੱਦੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਪੰਜਾਬ ਭਾਜਪਾ ਦੇ ਬੁਲਾਰੇ ਅਮਿਤ ਗੋਸਾਂਈ ਨੇ। ਗੱਲਬਾਤ ਕਰਦੇ ਹਾਂ ਕਿ ਆਖਰ ਲੋਕਾਂ ਨੂੰ, ਵਿਰੋਧੀਆਂ ਨੂੰ ਕਿਉਂ ਸ਼ੱਕ ਹੈ ਇਹਨਾਂ ਦੀ ਪਾਰਟੀ ਤੇ। ਗੋਸਾਂਈ ਸਾਹਿਬ, ਇਲੈਕਸ਼ਨ ਨੇੜੇ ਨੇ, ਐਲਾਨ ਹੋ ਚੁੱਕਿਆ ਤੇ ਜਿਹੜੀ ਵਿਰੋਧੀ ਪਾਰਟੀਆਂ ਨੇ ਭਾਜਪਾ ਤੇ ਦੋਸ਼ ਲਾਉਂਦੀਆਂ ਨੇ ਕਿ ਭਾਜਪਾ ਦੇਸ਼ ਦੇ ਅੰਦਰ ਲੋਕਤੰਤਰ ਖਤਮ ਕਰਨਾ ਚਾਹੁੰਦੀ ਹੈ।
ਦੇਖੋ, ਜਿਹੜੀ ਇਹ ਵਿਰੋਧੀ ਪਾਰਟੀਆਂ ਇਹ ਦੋਸ਼ ਆਰੋਪ ਲਗਾ ਰਹੀਆਂ, ਇਹ ਬਿਲਕੁਲ ਨਿਰਾਧਾਰ ਤੇ ਝੂਠ ਹੈਗੀ ਹੈ। ਔਰ ਮੈਂ ਇਹ ਇਹ ਗੱਲ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਜਿਹੜੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਜਿਹੜੀ ਇਹ ਅੱਜ ਇਹ ਗ੍ਰਿਫਤਾਰੀ ਹੋਈ ਹੈ, ਕੱਲ੍ਹ ਪਰਸੋਂ, ਇਹ ਨੌ ਦਸ ਸੰਮਨ ਤੋਂ ਬਾਅਦ ਹੋਈ ਹੈ, ਈਡੀ ਵੱਲੋਂ ਦਿੱਤੇ ਗਏ ਸੀਗੇ। ਔਰ ਇਹਨਾਂ ਦਾ ਜਿਹੜਾ ਘੋਟਾਲਾ ਸੀਗਾ, ਜਿਹੜਾ ਲਿਕਰ ਸਕੈਮ ਪਾਲਿਸੀ ਦੇ ਵਿੱਚ ਸੀਗਾ, ਜਿਹੜਾ ਮਨੀ ਲਾਂਡਰਿੰਗ ਦਾ ਸੀਗਾ, ਉਹ ਉਜਾਗਰ ਹੋ ਗਿਆ। ਮੇਰਾ ਮੈਂ ਕੱਲ੍ਹ ਵੀ ਇੱਕ ਕਿਸੇ ਮੀਡੀਆ ਚੈਨਲ ਦੇ ਰਾਹੀਂ ਇਹ ਸਵਾਲ ਪੁੱਛਣ ਦੀ ਕੋਸ਼ਿਸ਼ ਕੀਤੀ ਆਪ ਦੇ ਲੋਕ ਨੇਤਾਵਾਂ ਨੂੰ ਕਿ ਜੇ ਅਰਵਿੰਦ ਕੇਜਰੀਵਾਲ ਜੀ ਬਿਲਕੁਲ ਸਹੀ ਸਨ ਤਾਂ ਉਹ ਪਹਿਲੇ ਸੰਮਨ ਦੇ ਵਿੱਚ ਕਿਉਂ ਨਹੀਂ ਈਡੀ ਦੇ ਸਾਹਮਣੇ ਪੇਸ਼ ਹੋਏ? ਔਰ ਜੇ ਕੀ ਇਹ ਉਹਨਾਂ ਦੀ ਇਹ ਸੋਚੀ ਸਮਝੀ ਇੱਕ ਰਣਨੀਤੀ ਦੇ ਤਹਿਤ ਸੀਗਾ ਕਿ ਅਸੀਂ ਇਲੈਕਸ਼ਨ ਦੇ ਨੇੜੇ ਆ ਕੇ ਜਾਂ ਇਲੈਕਸ਼ਨ ਕੋਡ ਤੋਂ ਬਾਅਦ ਹੀ ਆਪਣੀ ਗ੍ਰਿਫਤਾਰੀ ਦੇਣੀ ਹੈ? ਕਿਧਰੇ ਨਾ ਕਿਧਰੇ ਇੱਥੇ ਉਹਨਾਂ ਦੀ ਜਿਹੜੀ ਹੈਗੀ ਹੈ, ਜਿਹੜੀ ਉਹਨਾਂ ਦੀ ਸਟ੍ਰੈਟਜੀ ਹੈ ਅਰੈਸਟ ਦੀ, ਉਹ ਵੀ ਉਜਾਗਰ ਹੁੰਦੀ ਹੈ।
ਪਰ ਜਿਹੜੇ ਵਿਰੋਧੀ ਧਿਰ ਆ, ਉਹ ਕਹਿੰਦੇ ਜਿਹੜੀ ਭਾਜਪਾ ਉਹ ਈਡੀ ਸੀਬੀਆਈ ਨੂੰ ਆਪ ਵੋਟਾਂ ਲੁੱਟਣ ਵਾਸਤੇ ਵਰਤ ਰਹੀ ਹੈ, ਵਿਰੋਧੀਆਂ ਨੂੰ ਦਬਾ ਦਬਕਾ ਰਹੀ ਹੈ।
ਦੇਖੋ, ਜਿਹੜੀ ਇਹ ਈਡੀ ਹੈਗੀ ਹੈ, ਮੈਂ ਇੱਕ ਤੁਹਾਨੂੰ ਲੀਗਲੀ ਤੌਰ 'ਤੇ ਦੱਸ ਦੇਵਾਂ, ਈਡੀ ਕਦੀ ਵੀ ਸਿੱਧੀ ਤੌਰ 'ਤੇ ਗ੍ਰਿਫਤਾਰੀ ਨਹੀਂ ਕਰਦੀ ਹੈਗੀ। ਸਭ ਤੋਂ ਪਹਿਲੇ ਤਾਂ ਪੁਲਿਸ ਵੱਲੋਂ ਪਰਚਾ ਦਰਜ ਹੁੰਦਾ ਹੈ, ਕੋਰਟ ਵੱਲੋਂ ਕੋਈ ਆਦੇਸ਼ ਹੋਵੇਗਾ, ਫਿਰ ਹੀ ਈਡੀ ਕਿਸੇ ਨੂੰ ਹੱਥ ਪਾਉਂਦੀ ਹੈ, ਗ੍ਰਿਫਤਾਰ ਕਰਦੀ ਹੈ। ਅਤੇ ਔਰ ਜਿਹੜਾ ਇਹ ਕਹਿੰਦੇ ਹੈ ਕਿ ਹਾਂ ਵੀ ਭਾਜਪਾ ਨੇ ਕੀਤਾ ਹੈ, ਇਸ ਇਲੈਕਸ਼ਨ ਕੋਡ ਤੋਂ ਬਾਅਦ ਤਾਂ ਹੁਣ ਵੈਸੇ ਵੀ ਸਰਕਾਰ ਭੰਗ ਹੈਗੀ ਹੈ, ਕੋਈ ਆਪਣੀ ਸਰਕਾਰ ਇਸ ਸਮੇਂ ਹੈ ਨਹੀਂ। ਔਰ ਜਿਹੜਾ ਇਹ ਕਹਿੰਦੇ ਹੈ ਬਿਲਕੁਲ ਝੂਠ ਹੈ ਅਤੇ ਨਿਰਾਧਾਰ ਹੈ।
ਗੋਸਾਂਈ ਸਾਹਿਬ, ਜਿਹੜੇ ਪਰ ਸ਼ਰਾਬ ਘੁਟਾਲੇ ਦੀ ਜਿਹੜੀ ਕੰਪਨੀ ਦੇ ਦੋਸ਼ ਲੱਗੇ ਨੇ, ਵਿਰੋਧੀ ਕਹਿੰਦੇ ਸਭ ਤੋਂ ਵੱਧ ਫੰਡ ਆ ਜਿਹੜਾ ਉਹਨਾਂ ਨੇ ਭਾਜਪਾ ਨੂੰ ਦਿੱਤਾ ਹੋਇਆ।
ਕਿਹਨਾਂ ਨੇ ਕਿਹਾ ਜੀ?
ਵਿਰੋਧੀ ਕਹਿੰਦੇ ਆ।
ਨਹੀਂ ਨਹੀਂ, ਬਿਲਕੁਲ ਗਲਤ ਹੈ ਜੀ। ਬੀਜੇਪੀ ਦਾ ਇਸ ਟਾਈਮ ਜਿਹੜਾ ਆਧਾਰ ਹੈ, ਜਨਾਧਾਰ ਹੈ, ਤੁਸੀਂ ਇਹ ਸਮਝ ਲਓ ਕਿ ਸਾਡੇ ਦੇਸ਼ ਦੀ ਕੀ ਛੱਡੋ, ਪੂਰੇ ਵਿਸ਼ਵ ਦੀ ਸਭ ਤੋਂ ਲੋਕਤੰਤਰ ਦੀ ਸਭ ਤੋਂ ਵੱਡੀ ਪਾਰਟੀ ਬਣ ਕੇ ਅੱਜ ਭਾਰਤੀ ਜਨਤਾ ਪਾਰਟੀ ਦੇਸ਼ ਦੇ ਵਿੱਚ ਦਸ ਸਾਲ ਉਹਨਾਂ ਨੇ ਆਪਣੇ ਸੇਵਾ ਸੁਸ਼ਾਸਨ ਸੰਕਲਪ ਦੇ ਨਿਕਾਲੇ ਹੈ। ਔਰ ਅਗਲੇ ਵੀ ਮੈਂ ਸਮਝਦਾ, ਦਾਅਵੇ ਨਾਲ ਕਹਿੰਦਾ ਕਿ ਜਿਹੜਾ ਅਗਲੇ ਪੰਜ ਸਾਲ ਮੋਦੀ ਗੌਰਮੈਂਟ ਦਾ ਤੀਜੀ ਵਾਰ ਵੀ ਜਿਹੜਾ ਹੈਗਾ ਉਹ ਆਗਾਜ਼ ਬਹੁਤ ਜਲਦੀ ਹੋਏਗਾ ਇਸ ਚੁਣਾਵ ਦੇ ਮਾਧਿਅਮ ਦੇ ਨਾਲ।
ਪਰ ਵਿਰੋਧੀ ਸ਼ੰਕਾ ਜ਼ਾਹਰ ਕਰਦੇ ਆ, ਕਹਿੰਦੇ ਜੇ ਇਸ ਵਾਰ ਭਾਜਪਾ ਆ ਗਈ, ਉਸ ਮੁੜ ਕੇ ਦੇਸ਼ ਦੇ ਅੰਦਰ ਇਲੈਕਸ਼ਨ ਨਹੀਂ ਹੋਣੀ।
ਦੇਖੋ ਜੀ, ਦੇਸ਼ ਦੇ ਵਿੱਚ ਇਲੈਕਸ਼ਨ ਤਾਂ ਜ਼ਰੂਰ ਹੋਵੇਗੀ ਔਰ ਹੋ ਸਕਦਾ ਭਵਿੱਖ ਦੇ ਵਿੱਚ ਕਿ ਇੱਕ ਹੀ ਚੋਣ ਹੋਏਗਾ, ਜਿਵੇਂ ਇੱਕ ਦੇਸ਼ ਇੱਕ ਚੋਣ ਦੀ ਜਿਹੜੀ ਸੋਚ ਹੈਗੀ ਹੈ, ਉਸ 'ਤੇ ਜ਼ਰੂਰ ਪਾਰਟੀ ਦੀ ਹੈਗੀ ਹੈ ਕਿ ਹੋਣੀ ਚਾਹੀਦੀ ਹੈ, ਕਿਉਂਕਿ ਆਏ ਦਿਨ ਕਿਧਰੇ ਨਾ ਕਿਧਰੇ ਜਦੋਂ ਇਲੈਕਸ਼ਨ ਆਉਂਦੇ ਰਹਿੰਦੇ, ਹਜੇ ਸਾਲ ਵੀ ਨਹੀਂ ਬੀਤਦਾ, ਕਦੀ ਕੋਈ ਇਲੈਕਸ਼ਨ ਆ ਗਿਆ, ਮੈਂਬਰ ਪਾਰਲੀਮੈਂਟ ਆ ਗਈ, ਐਮ ਐਲ ਏ ਆ ਗਈ, ਫਿਰ ਕੌਂਸਲਰ ਆ ਗਈ, ਫਿਰ ਕੋਈ ਹੋਰ ਚੋਣ ਆ ਗਈ, ਜ਼ਿਲ੍ਹਾ ਪਰਿਸ਼ਦ ਚੋਣ ਆ ਗਈ। ਲੋਕਾਂ ਦਾ ਜਿਹੜਾ ਹੈਗਾ ਕਿ ਮਤਲਬ ਟਾਈਮ ਵੀ ਵੇਸਟ ਹੁੰਦਾ ਹੈ, ਲੋਕਾਂ ਪੈਸਾ ਵੀ ਵੇਸਟ ਹੁੰਦਾ ਹੈ ਪਾਰਟੀਆਂ ਦਾ। ਇਸ ਕਰਕੇ ਮੇਰੇ ਹਿਸਾਬ ਨਾਲ ਇਹ ਦੇਸ਼ ਹਿੱਤ ਵਾਸਤੇ ਹੈਗਾ ਕਿ ਇੱਕ ਦੇਸ਼ ਇੱਕ ਚੋਣ ਹੋਵੇ ਤਾਂ ਬਹੁਤ ਅੱਛੀ ਗੱਲ ਹੈ।
ਪਰ ਤੁਹਾਡਾ ਹੀ ਇੱਕ ਲੀਡਰ ਸੀਗੇ, ਉਹਨਾਂ ਨੇ ਬਿਆਨ ਦਾਗਤਾ, ਕਹਿੰਦੇ ਜੇ ਸਾਨੂੰ ਪੂਰਨ ਬਹੁਮਤ ਮਿਲ ਗਿਆ, ਪੂਰਨ ਬਹੁਮਤ ਜ਼ਰੂਰੀ ਹੈ ਸੰਵਿਧਾਨ ਨੂੰ ਬਦਲਣ ਦੇ ਲਈ, ਸੰਵਿਧਾਨ ਕਿਉਂ ਬਦਲਣਾ?
ਸੰਵਿਧਾਨ ਬਦਲਣ ਦੀ ਨੌਬਤ ਉਦੋਂ ਹੀ ਭਾਰਤੀ ਜਨਤਾ ਪਾਰਟੀ ਕਰਦੀ ਹੈ ਜਿਹਦੇ ਵਿੱਚ ਦੇਸ਼ ਦਾ ਹਿੱਤ ਹੋਵੇ, ਜਿਹਦੇ ਵਿੱਚ ਦੇਸ਼ ਚਾਹੁੰਦਾ ਹੋਵੇ, ਦੇਸ਼ ਦੇ ਲੋਕ ਚਾਹੁੰਦੇ ਹੋਣ। ਉਹ ਅੱਜ ਤੱਕ ਕਦੀ ਕੋਈ ਕੰਮ ਨਹੀਂ ਕੀਤਾ ਜਿਹਦੇ ਵਿੱਚ ਲੋਕ ਨਾ ਚਾਹੁੰਦੇ ਹੋਣ। ਜੇ ਅਗਰ ਦੇਸ਼ ਦਾ ਸੰਵਿਧਾਨ ਤਿੰਨ ਸੌ ਸੱਤਰ ਧਾਰਾ ਦੇ ਵਿੱਚ ਬਦਲਣ ਦੇ ਕੀਤਾ, ਕਿਉਂਕਿ ਅੱਜ ਸੱਤਰ ਸਾਲ ਤੋਂ ਵੱਧ ਵਰੇ ਹੋ ਗਏ ਦੇਸ਼ ਆਜ਼ਾਦ ਨੂੰ, ਲੋਕਾਂ ਦੀ ਸ਼ੁਰੂ ਤੋਂ ਇੱਛਾ ਸੀਗੀ ਕਿ ਤਿੰਨ ਸੌ ਸੱਤਰ ਧਾਰਾ ਹਟਣੀ ਚਾਹੀਦੀ ਹੈ, ਹਟਾਈ। ਔਰ ਜੇ ਬਹੁਤ ਦੇਰ ਤੋਂ ਮੰਗ ਸੀਗੀ ਦੇਸ਼ ਦੀ ਕਿ ਜੀ ਰਾਮ ਮੰਦਿਰ ਨਿਰਮਾਣ ਹੋਣਾ ਚਾਹੀਦਾ ਹੈ, ਮੁਸਲਮਾਨਾਂ ਨੂੰ ਆਪਣਾ ਇੱਕ ਅਲੱਗ ਸਥਾਨ ਹੋਣਾ ਚਾਹੀਦਾ ਹੈ, ਇਹਨਾਂ ਦੀ ਲੜਾਈ ਖਤਮ ਹੋਣੀ ਚਾਹੀਦੀ ਹੈ, ਉਹ ਵੀ ਕਰਕੇ ਦਿਖਾਇਆ। ਜੇ ਦੇਸ਼ ਦੇ ਵਿੱਚ ਇੱਕ ਮੁਸਲਿਮ ਸਮੁਦਾਇ ਦੇ ਵਿੱਚ ਇੱਕ ਬਹੁਤ ਵੱਡੇ ਸਮੁਦਾਇ ਦੇ ਜਿਹੜੀਆਂ ਔਰਤਾਂ ਸੀਗੀਆਂ, ਉਹਨਾਂ ਦੀ ਇਹ ਇੱਛਾ ਸੀਗੀ ਕਿ ਜੀ ਇਹ ਜਿਹੜਾ ਟ੍ਰਿਪਲ ਤਲਾਕ ਵਾਲਾ ਜਿਹੜਾ ਇਹ ਮਸਲਾ ਹੈਗਾ ਇਹ ਵੀ ਖਤਮ ਹੋਣਾ ਚਾਹੀਦਾ ਉਹਨਾਂ ਦੇ ਜ਼ਿੰਦਗੀ ਦੇ ਵਿੱਚ, ਉਹ ਵੀ ਮੋਦੀ ਜੀ ਨੇ ਖਤਮ ਕੀਤਾ। ਇਹੋ ਜਿਹੇ ਕਈ ਇਤਿਹਾਸਿਕ ਫੈਸਲੇ ਹੈਗੇ ਆ ਜਿਹਦੇ ਵਿੱਚ ਮੈਂ ਕਹਿੰਦਾ ਸੰਵਿਧਾਨ ਜੇ ਬਦਲਿਆ, ਇਹਦੇ ਵਿੱਚ ਕੋਈ ਭਾਰਤੀ ਜਨਤਾ ਪਾਰਟੀ ਨੇ ਕੋਈ ਨਿੱਜੀ ਨਹੀਂ ਫਾਇਦਾ ਸੀਗਾ, ਇਹਦੇ ਵਿੱਚ ਦੇਸ਼ ਦਾ ਹੀ ਫਾਇਦਾ ਸੀਗਾ। ਔਰ ਵੈਸੇ ਵੀ ਸਾਡੀ ਪਾਰਟੀ ਭਾਰਤੀ ਜਨਤਾ ਪਾਰਟੀ ਦੀ ਹਮੇਸ਼ਾ ਸੋਚ ਰਹੀ ਹੈ ਕਿ ਨੇਸ਼ਨ ਫਸਟ, ਔਰ ਅਸੀਂ ਹਮੇਸ਼ਾ ਹਰ ਕੰਮ ਦੇ ਵਿੱਚ ਨੇਸ਼ਨ ਨੂੰ, ਦੇਸ਼ ਨੂੰ, ਭਾਰਤ ਨੂੰ ਹਮੇਸ਼ਾ ਪਹਿਲ ਰੱਖ ਕੇ ਹੀ ਕੰਮ ਕੀਤਾ ਹੈ।
ਬਹੁਤ ਸਾਰੀਆਂ ਸੀਟਾਂ ਭਾਜਪਾ ਨੇ ਐਲਾਨ ਕਰਤੀਆਂ, ਪਰ ਪੰਜਾਬ ਦਾ ਐਲਾਨ ਨਹੀਂ ਹੋਇਆ। ਕੀ ਅਕਾਲੀ ਭਾਜਪਾ ਗੱਠਜੋੜ ਹੋਣ ਦੀ ਆਸ ਹੈ?
ਦੇਖੋ ਜੀ, ਬਿਲਕੁਲ ਉਮੀਦ ਤਾਂ ਹੈਗੀ ਹੈ, ਕਿਉਂਕਿ ਇੱਕ ਤੇ ਇੱਕ ਗਿਆਰਾਂ ਹੁੰਦੇ ਆ, ਲੇਕਿਨ ਅਗਰ ਉਸ ਦੇ ਬਾਵਜੂਦ ਵੀ ਅਗਰ ਨਹੀਂ ਵੀ ਹੁੰਦਾ ਤਾਂ ਫਿਰ ਵੀ ਭਾਰਤੀ ਜਨਤਾ ਪਾਰਟੀ ਪੂਰੀ ਸਕਸ਼ਮ ਹੈਗੀ ਹੈ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਦੇ ਵਿੱਚ ਚੋਣ ਲੜਨ ਵਾਸਤੇ, ਕੋਈ ਦਿੱਕਤ ਨਹੀਂ।
ਪਰ ਅਕਾਲੀ ਦਲ ਵਾਲੇ ਕਹਿੰਦੇ ਅਸੀਂ ਆਪਣੇ ਏਜੰਡੇ ਨਾਲ ਸਮਝੌਤਾ ਨਹੀਂ ਕਰ ਸਕਦੇ, ਬੰਦੀ ਸਿੰਘਾਂ ਦੀ ਰਿਹਾਈ, ਕਿਸਾਨਾਂ ਦਾ ਮੁੱਦਾ ਪਹਿਲਾਂ ਭਾਜਪਾ ਮੰਨੂਗੀ ਤਾਂ ਭਾਜਪਾ ਵੱਲ ਜਾਵਾਂਗੇ, ਨਹੀਂ ਸਾਡਾ ਨਹੀਂ ਸਮਝੌਤੇ ਵੱਲ ਕੋਈ ਹੈਗਾ ਰੁਖ।
ਨਹੀਂ, ਕੋਈ ਗੱਲ ਨਹੀਂ, ਅਗਰ ਸ਼੍ਰੋਮਣੀ ਅਕਾਲੀ ਦਲ ਨੂੰ ਕਿਸੇ ਤਰ੍ਹਾਂ ਦੀ ਕੋਈ ਮਜਬੂਰੀ ਜਾਂ ਕੋਈ ਦਿੱਕਤ ਹੈ, ਨਹੀਂ ਰਲਣਾ ਚਾਹੁੰਦੇ, ਤਾਂ ਕੋਈ ਗੱਲ ਨਹੀਂ। ਅਸੀਂ ਤਾਂ ਖੁੱਲ੍ਹਾ ਨਿਯੋਤਾ ਇਕੱਲੇ ਪੰਜਾਬ ਦੇ ਵਿੱਚ ਜਿਹੜੀ ਅਕਾਲੀ ਦਲ ਨਾਲ ਨਹੀਂ, ਪੂਰੇ ਦੇਸ਼ ਦੇ ਵਿੱਚ ਜਿੰਨੀਆਂ ਵੀ ਰਾਜਸੀ ਪਾਰਟੀਆਂ ਹੈਗੀਆਂ ਸਭ ਨੂੰ ਨਿਯੋਤਾ ਸੀਗਾ ਕਿ ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ, ਦੇਸ਼ ਨੂੰ ਮਜ਼ਬੂਤ ਕਰਨ ਵਾਸਤੇ ਅਗਰ ਤੁਸੀਂ ਨਾਲ ਆਉਂਦੇ ਹੋ ਇਸ ਚੋਣ ਦੇ ਵਿੱਚ ਤਾਂ ਉਹਨਾਂ ਦਾ ਸਵਾਗਤ ਹੈ। ਜੇ ਕੋਈ ਆ ਜਾਏਗਾ ਉਹਨਾਂ ਦਾ ਵੀ ਸਵਾਗਤ ਹੈ, ਜੇ ਕੋਈ ਨਹੀਂ ਆ ਸਕਦਾ ਕਿਸੇ ਕਾਰਨਵਸ਼ ਉਹਨਾਂ ਦਾ ਵੀ ਕੋਈ ਗੱਲ ਨਹੀਂ, ਸਵਾਗਤ ਹੀ ਹੈ।
ਗੋਸਾਈਂ ਸਾਹਿਬ, ਤੁਸੀਂ ਭਾਜਪਾ ਦੇ ਸੂਬਾ ਦੇ ਬੁਲਾਰੇ ਹੋ ਤੇ ਜਿਹੜੇ ਗੋਸਾਈਂ ਸਾਹਿਬ ਦੀ ਸਿਆਸਤ ਸੀ, ਕਹਿੰਦੇ ਲੋਕ ਹਿੱਤ 'ਚ ਹੁੰਦੀ ਸੀ, ਹਮੇਸ਼ਾ ਲੋਕਾਂ ਦੇ ਲੀਡਰ ਉਹਨੂੰ ਕਿਹਾ ਜਾਂਦਾ ਸੀਗਾ ਕਿਉਂਕਿ ਲੋਕਾਂ ਦੀ ਲੜਾਈ ਲੜਦੇ ਸੀ, ਪਰ ਤੁਸੀਂ ਉਨੀ ਸਰਗਰਮੀ ਨਾਲ ਗੋਸਾਈਂ ਸਾਹਿਬ ਦੀ ਵਿਰਾਸਤ ਨੂੰ ਅੱਗੇ ਨਹੀਂ ਤੋਰ ਰਹੇ। ਲੋਕਾਂ ਨੂੰ ਲੱਗਦਾ ਕਿ ਤੁਸੀਂ ਹੈ ਅਸਲ ਦੇ ਵਿੱਚ।
ਦੇਖੋ ਜੀ, ਮੈਨੂੰ ਪਾਰਟੀ ਨੇ ਹੁਣੇ ਹੀ ਪਿੱਛੇ ਦੋ ਮਹੀਨੇ ਪਹਿਲੇ ਹੀ ਸ਼੍ਰੀ ਸੁਨੀਲ ਜਾਖੜ ਜੀ ਸਾਡੇ ਸੂਬਾ ਪ੍ਰਧਾਨ ਹੈ, ਉਹਨਾਂ ਨੇ ਪ੍ਰਵਕਤਾ ਦੀ ਜ਼ਿੰਮੇਵਾਰੀ ਦਿੱਤੀ ਹੈ ਔਰ ਮੈਂ ਉਸ ਜ਼ਿੰਮੇਵਾਰੀ ਨੂੰ ਨਿਭਾ ਰਿਹਾ। ਜਦ ਜਦ ਪਾਰਟੀ ਨੇ ਕੋਈ ਸੇਵਾ ਡਿਊਟੀ ਲਗਾਈ ਆਪਾਂ ਨਿਭਾਉਂਦੇ ਹਾਂ। ਜੇ ਕਿਧਰੇ ਨਹੀਂ ਲਗਾਉਂਦੇ ਹੈਗੇ ਤਾਂ ਅਸੀਂ ਇੱਕ ਕਾਰਜਕਰਤਾ ਦੇ ਤੌਰ 'ਤੇ ਤਾਂ ਆਪਾਂ ਹਮੇਸ਼ਾ ਕੰਮ ਕਰਦੇ ਹੀ ਰਹਿਣਾ। ਸਾਡਾ ਪਰਿਵਾਰ ਕੋਈ, ਮੈਂ ਸਮਝਦਾ ਕਿ ਮੈਂ ਤੀਜੀ ਪੀੜ੍ਹੀ ਹੈਗੀ ਹਾਂ। ਮੇਰੇ ਸਾਡੇ ਬਾਊ ਜੀ ਨੇ ਕੰਮ ਕੀਤਾ, ਸਾਰੀ ਉਮਰ ਲਗਾਈ ਪਾਰਟੀ ਦੀ ਸੇਵਾ ਵਿੱਚ। ਮੇਰੇ ਫਾਦਰ ਸਾਹਿਬ ਸੁਦਰਸ਼ਨ ਗੁਸਾਈ ਜੀ, ਉਹ ਵੀ ਵਪਾਰੀ ਹੋਣ ਦੇ ਨਾਤੇ ਫਿਰ ਵੀ ਸਮਾਜ ਦੇ ਕੰਮ ਕਰਦੇ ਆ, ਮੈਨੂੰ ਵੀ ਮੌਕਾ ਮਿਲਿਆ। ਤਾਂ ਸਾਨੂੰ ਮੈਨੂੰ ਨਹੀਂ ਲੱਗਦਾ ਕਿ ਸਾਡੀ ਪਰਿਵਾਰ ਨੂੰ ਜਾਂ ਸਾਡੇ ਸੇਵਾ ਨੂੰ ਦੇ ਵਿੱਚ ਕੋਈ ਕਮੀ ਰਹੀ ਹੋਵੇ। ਅਸੀਂ ਤੇ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਇਸ ਦੇ ਵਿੱਚ ਸ਼ਮੂਲੀਅਤ ਰੱਖਦੇ ਹਾਂ।
ਜਿਵੇਂ ਤੁਸੀਂ ਕਿਹਾ ਕਿ ਸਾਡੀ ਤੀਜੀ ਪੀੜ੍ਹੀ ਹੋ ਗਈ, ਬਹੁਤ ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਤੋਂ ਪਰਿਵਾਰ ਨੇ ਜਿਹੜੇ ਭਾਜਪਾ ਨਾਲ ਜੁੜੇ ਹੋਏ ਨੇ, ਪੰਜਾਬ ਭਾਜਪਾ ਨਾਲ ਖਾਸ ਤੌਰ ਤੇ, ਪਰ ਪੰਜਾਬ ਦੇ ਵਿੱਚ ਭਾਜਪਾ ਨੂੰ ਆਪਣਾ ਕੋਈ ਟਕਸਾਲੀ ਲੀਡਰ ਹੀ ਨਹੀਂ ਮਿਲਿਆ। ਜੇ ਸੂਬਾ ਪ੍ਰਧਾਨ ਦੀ ਗੱਲ ਕਰੋ, ਕਾਂਗਰਸ ਤੋਂ ਆਏ ਸੁਨੀਲ ਜਾਖੜ, ਮਹਿਲਾ ਦੀ ਗੱਲ ਕਰੋ, ਜੈ ਇੰਦਰ ਕੌਰ ਕਾਂਗਰਸ ਤੋਂ ਆਏ, ਯੂਥ ਦੀ ਗੱਲ ਕਰੋ ਤਾਂ ਅਕਾਲੀ ਦਲ ਤੋਂ ਆਏ ਟੋੜਾ ਸਾਹਿਬ। ਕੀ ਭਾਜਪਾ ਨੂੰ ਆਪਣੇ ਵਰਕ ਟਕਸਾਲੀ ਵਰਕਰਾਂ ਤੇ ਵਿਸ਼ਵਾਸ ਨਹੀਂ?
ਦੇਖੋ ਜੀ, ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਇੱਕ ਦੇਖੋ ਬਹੁਤ ਵੱਡਾ ਇੱਕ ਲਾਰਜ ਸਕੇਲ 'ਤੇ ਕੰਮ ਕਰਨ ਜਾ ਰਹੀ ਹੈਗੀ ਹੈ। ਔਰ ਜਦੋਂ ਇੱਕ ਪਹਿਲੇ ਆਪਾਂ ਤੇਈ ਸੀਟਾਂ 'ਤੇ ਸਹਿਯੋਗੀ ਪਾਰਟੀ ਹੋਣ ਦੇ ਨਾਤੇ ਤੇਈ ਸੀਟਾਂ 'ਤੇ ਲੜਦੇ ਸੀਗੇ, ਅੱਜ ਆਪਾਂ ਇੱਕ ਸੌ ਸਤਾਰਾਂ ਜਾਂ ਤੇਰਾਂ ਲੋਕ ਸਭਾ ਦੇ ਵਿੱਚ ਲੜਨ ਜਾ ਰਹੇ ਹਾਂ, ਅਤੇ ਕਿਧਰੇ ਨਾ ਕਿਧਰੇ ਸਾਨੂੰ ਸਭ ਦੇ ਸਬਕਾ ਸਾਥ ਸਬਕਾ ਵਿਕਾਸ ਜੋ ਮੋਦੀ ਜੀ ਦੀ ਸੋਚ ਹੈ, ਜੋ ਨਾਅਰਾ ਹੈ, ਉਸ 'ਤੇ ਅਮਲ ਤਾਂ ਕਰਨਾ ਹੀ ਪਏਗਾ। ਉਹਦੇ ਵਿੱਚ ਫਿਰ ਜਿਹੜਾ ਵੀ ਕੋਈ ਆਉਂਦਾ ਵੈ, ਅਗਰ ਕੋਈ ਪਾਰਟੀ ਦੀ ਵਿਚਾਰਧਾਰਾ ਤੋਂ ਪ੍ਰਭਾਵਿਤ ਹੋ ਕੇ, ਤਾਂ ਅਸੀਂ ਤਾਂ ਉਹਦਾ ਸਵਾਗਤ ਕਰਾਂਗੇ ਹੀ ਕਰਾਂਗੇ। ਅਤੇ ਇਸ ਕਰਕੇ ਕੋਈ ਸਾਡੇ ਵਾਸਤੇ ਤਾਂ ਸਾਰਿਆਂ ਵਾਸਤੇ ਸਵਾਗਤ ਹੈ ਜੀ।
ਲਾਸਟ ਸਵਾਲ ਹੈ ਮੇਰਾ, ਜਿਸ ਹਲਕੇ 'ਚ ਆਪਾਂ ਬੈਠੇ ਆ, ਵਿਧਾਨ ਸਭਾ ਹਲਕਾ ਸੈਂਟਰਲ, ਜਿਹੜਾ ਗੋਸਾਈ ਪਰਿਵਾਰ ਦਾ ਗੜ੍ਹ ਰਿਹਾ, ਜਿੱਥੋਂ ਗੋਸਾਈ ਸਾਹਿਬ ਐਮ ਐਲ ਏ ਰਹੇ, ਮੰਤਰੀ ਰਹੇ, ਇਹ ਜਿਹੜਾ ਹਲਕਾ ਹੈ ਇਹਦੇ ਉੱਤੇ ਗੋਸਾਈ ਸਾਹਿਬ ਦੀ ਜਿਹੜੀ ਵਿਰਾਸਤ ਨੂੰ ਕੀ ਤੁਹਾਡੇ ਪਰਿਵਾਰ ਦਾ ਮੈਂਬਰ ਜਾਂ ਤੁਸੀਂ ਕੀ ਅੱਗੇ ਤੋਰੋਗੇ?
ਬਿਲਕੁਲ ਤੋਰਾਂਗੇ ਜੀ। ਸਾਨੂੰ ਬਾਊ ਜੀ ਨੇ ਇਹ ਗੁੜਕੀ ਦਿੱਤੀ ਹੋਈ ਹੈ, ਸਾਨੂੰ ਇਹ ਜਿਹੜੀ ਇਹ ਸੇਵਾ ਭਾਵ ਹੈਗੀ ਹੈ, ਇਹ ਬਾਊ ਜੀ ਨੇ ਸਾਨੂੰ ਵਿਰਾਸਤ ਦੇ ਵਿੱਚ ਦਿੱਤੀ ਹੋਈ ਹੈ, ਸਾਡੇ ਬਲੱਡ ਦੇ ਵਿੱਚ ਹੈਗੀ ਹੈ। ਮੈਨੂੰ ਇਸ ਗੱਲ ਦਾ ਮਾਣ ਹੈਗਾ ਕਿ ਔਰ ਤੁਸੀਂ ਇਹ ਦੇਖੋ ਕਿ ਭਾਰਤੀ ਜਨਤਾ ਪਾਰਟੀ ਹੈ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਚੋਣ ਲੜਨ ਜਾ ਰਹੇ ਹਾਂ ਕਮਲ ਦੇ ਫੁੱਲ ਦੇ ਨਿਸ਼ਾਨ 'ਤੇ। ਇਸ ਤੋਂ ਪਹਿਲੇ ਜਦੋਂ ਕਮਲ ਦੇ ਫੁੱਲ 'ਤੇ ਲੜੇ ਸੀਗੇ ਉੱਨੀ ਸੌ ਪਚਾਨਵੇਂ ਦੇ ਵਿੱਚ ਸ਼੍ਰੀ ਸਤਪਾਲ ਗੁਸਾਈ ਜੀ ਹੀ ਲੜੇ ਸੀਗੇ, ਜਦੋਂ ਅਕਾਲੀ ਦਲ ਵੱਲੋਂ ਆਲੀਵਾਲ ਸਾਹਿਬ ਸੀਗੇ, ਕਾਂਗਰਸ ਵੱਲੋਂ ਬੇਅੰਤ ਸਿੰਘ ਜੀ ਦੀ ਮਿਸਿਸ ਸੀਗੇ ਆਪਣਾ, ਉਹ ਲੜੇ ਸੀਗੇ, ਲੇਕਿਨ ਆਲੀਵਾਲ ਜੀ ਜਿੱਤੇ ਸੀਗੇ। ਸੋ ਕਹਿਣ ਦਾ ਮਤਲਬ ਗੁਸਾਈ ਸਾਹਿਬ ਨੇ ਤਾਂ ਹਮੇਸ਼ਾ ਕੰਮ ਕੀਤਾ ਹੈ ਔਰ ਉਹਨਾਂ ਨੂੰ ਤਾਂ ਹੀ ਦਰੀ ਵਾਲਾ ਨੇਤਾ ਕਿਹਾ ਜਾਂਦਾ ਹੈ। ਔਰ ਤਿੰਨ ਵਾਰੀ ਇੱਥੋਂ ਵਿਧਾਨ ਸਭਾ ਚੋਣ ਵੀ ਜਿੱਤੀ, ਦੋ ਵਾਰ ਡਿਪਟੀ ਸਪੀਕਰ ਵੀ ਬਣੇ ਔਰ ਥੋੜ੍ਹੇ ਇੱਕ ਵਾਰੀ ਸਿਹਤ ਮੰਤਰੀ ਵੀ ਰਹੇ ਹੈ। ਸੋ ਉਹਨਾਂ ਦੀ ਸੇਵਾਵਾਂ ਤਾਂ ਹਮੇਸ਼ਾ ਹੀ ਇੱਥੇ ਬੋਲਦੇ ਬੋਲਦੀਆਂ ਲੋਕਾਂ ਦੇ ਵਿੱਚ, ਅੱਜ ਵੀ ਲੋਕ ਉਹਨਾਂ ਨੂੰ ਯਾਦ ਕਰਦੇ ਹੈ। ਔਰ ਅੱਜ ਮੈਂ ਇੱਕ ਛੋਟੀ ਜਿਹੀ ਗੱਲ ਦੱਸਣਾ ਚਾਹੁੰਦਾ। ਦੇਖੋ, ਮੈਂ ਮੇਰਾ ਇਹ ਮੇਰੀ ਨਿੱਜੀ ਸੋਚ ਹੈਗੀ ਹੈ ਕਿ ਸਮਾਂ ਆਉਂਦਾ ਜਾਂਦਾ ਰਹਿੰਦਾ ਹੈ, ਐਮ ਐਲ ਏ ਬਣੇਗਾ ਚਲੇ ਜਾਣਗੇ, ਲੋਕ ਆਉਣਗੇ ਚਲੇ ਜਾਣਗੇ, ਲੇਕਿਨ ਕੁਛ ਇਹੋ ਜਿਹੇ ਕੰਮ ਜ਼ਰੂਰ ਆਪਣੇ ਕਾਰਜਕਾਲ ਦੇ ਵਿੱਚ ਵਿਧਾਇਕ ਹੋਣ ਦੇ ਨਾਤੇ ਜਾਂ ਕਿਸੇ ਵੀ ਅਹੁਦੇ 'ਤੇ ਕੋਈ ਬੈਠਾ ਹੋਇਆ ਉਹਨੂੰ ਇਹੋ ਜਿਹੇ ਜ਼ਰੂਰ ਕਰਨੇ ਚਾਹੀਦੇ ਹੈ ਜਿਹਦੇ ਨਾਲ ਉਸ ਇਲਾਕੇ ਨੂੰ, ਸ਼ਹਿਰ ਨੂੰ ਉਸ ਨੇਤਾ 'ਤੇ ਮਾਣ ਹੋਵੇ ਔਰ ਇਹੋ ਜਿਹੇ ਚੀਜ਼ ਹੋਵੇ ਜਿਵੇਂ ਕਿ ਮਿੰਨੀ ਰੋਜ਼ ਗਾਰਡਨ ਹੈ। ਜੇ ਅੱਜ ਤੋਂ ਸੌ ਸਾਲ ਬਾਅਦ ਤੁਸੀਂ ਵੀ ਨਹੀਂ ਹੋਵੋਗੇ, ਮੈਂ ਵੀ ਨਹੀਂ ਵੀ ਨਹੀਂ ਹੋਵਾਂਗਾ, ਸੌ ਸਾਲ ਬਾਅਦ ਵੀ ਮਿੰਨੀ ਰੋਜ਼ ਗਾਰਡਨ ਨੂੰ ਜਦੋਂ ਵੀ ਕੋਈ ਯਾਦ ਕਰੂਗਾ, ਸਤਪਾਲ ਗੁਸਾਈ ਜੀ ਨੂੰ ਯਾਦ ਕਰੂਗਾ। ਮਿੰਨੀ ਉਸ ਤੋਂ ਬਾਅਦ ਚਿਲਡਰਨ ਪਾਰਕ ਪੁਰਾਣੀ ਜੇਲ੍ਹ ਵਾਲੀ ਜਗ੍ਹਾ 'ਤੇ ਸੌ ਸਾਲ ਬਾਅਦ ਵੀ ਜੇ ਕੋਈ ਯਾਦ ਕਰੂਗਾ, ਉਸ 'ਤੇ ਸਤਪਾਲ ਗੁਸਾਈ ਜੀ ਨੂੰ ਯਾਦ ਕਰੂਗਾ। ਜੇ ਇਹੋ ਜਿਹੇ ਕੰਮ ਜਿਹੜੇ ਨਾਯਾਬ ਤੋਹਫੇ ਹੈਗੇ ਆ, ਮੈਂ ਸਮਝਦਾ ਕਿ ਇਹ ਇੱਕ ਆਉਣ ਵਾਲੀ ਪੀੜ੍ਹੀ ਵਾਸਤੇ ਇੱਕ ਸੀਖ ਹੈਗੀ ਹੈ, ਉਹਨਾਂ ਵਾਸਤੇ ਨਸੀਹਤ ਹੈਗੀ ਹੈ ਕਿ ਰਾਜਨੀਤੀ ਅੱਜ ਦੇ ਸਮੇਂ ਵਿੱਚ ਸਭ ਤੋਂ ਮੈਂ ਕਹਿੰਦਾ ਕਿ ਗੰਦ ਗੰਦ ਵਾਲਾ ਰਸਤਾ ਹੈਗਾ। ਕੋਈ ਛੇਤੀ ਇਸ ਰਸਤੇ ਤੇ ਚੱਲ ਕੇ ਰਾਜੀ ਨਹੀਂ ਹੈਗਾ, ਕਿਉਂਕਿ ਪਤਾ ਵੈ ਕਿ ਲੈਗ ਪੋਲਿੰਗ, ਆਰੋਪ ਪ੍ਰਤਿਆਰੋਪ, ਮਾਨਸਿਕ ਤਣਾਅ, ਫਿਰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਇੱਕ ਸਮਾਜ ਸੇਵਕ ਬੰਦੇ ਨੂੰ। ਲੇਕਿਨ ਫਿਰ ਵੀ ਮੈਂ ਸਮਝਦਾ ਕਿ ਅਗਰ ਬੰਦਾ ਆਪਣੀ ਇਮੇਜ ਨੂੰ, ਆਪਣੇ ਕਿਰਦਾਰ ਨੂੰ ਅਗਰ ਸਾਫ਼ ਛਵੀ ਲੈ ਕੇ ਚੱਲੇਗਾ, ਤਾਂ ਨਿਸ਼ਚਿਤ ਤੌਰ ਤੇ ਅੱਜ ਨਹੀਂ ਤੇ ਕੱਲ੍ਹ ਲੋਕ ਔਰ ਪਾਰਟੀ ਉਸ ਨੂੰ ਜ਼ਰੂਰ ਔਨ ਕਰਕੇ ਅੱਗੇ ਫਰੰਟ ਲਾਈਨ ਤੇ ਖੜ੍ਹ ਕੇ ਕੰਮ ਕਰਨ ਦਾ, ਸੇਵਾ ਕਰਨ ਦਾ ਮੌਕਾ ਦੇਗੀ।
ਇਹ ਸਾਡੇ ਨਾਲ ਅਮਿਤ ਗੋਸਾਂਈ ਸੀਗੇ, ਜਿਹੜੇ ਕਹਿੰਦੇ ਆ ਕਿ ਦੇਸ਼ ਦੇ ਅੰਦਰ ਮੁੜ ਭਾਜਪਾ ਦੀ ਸਰਕਾਰ ਆਉਣੀ ਹੈ, ਨਰਿੰਦਰ ਮੋਦੀ ਦੀ ਹੀ ਸਰਕਾਰ ਆਉਣੀ ਹੈ ਤੇ ਪੰਜਾਬ ਦੇ ਅੰਦਰ ਜੇ ਗੱਠਜੋੜ ਨਾ ਹੋਇਆ ਤਾਂ ਵੀ ਭਾਜਪਾ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਚੋਣ ਲੜਨ ਦੇ ਲਈ ਤਿਆਰ ਹੈ। ਕੈਮਰਾਮੈਨ ਸਤਪਾਲ ਦੇ ਨਾਲ Punjab Prime Tv ਦੇ ਲਈ ਰਵੀ ਭਾਟੀਆ।